ਲਓ ਬਾਈ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਆ ਪ੍ਰਧਾਨ ਸਟੱਡ ਫਾਰਮ, ਪਿੰਡ ਨਈਆਂ ਵਾਲਾ, ਜ਼ਿਲ੍ਹਾ ਬਠਿੰਡਾ 'ਚ। ਬਾਈ ਕੋਲੇ ਨਾ ਮਿੱਤਰੋ ਦੋ ਵਛੇਰੇ ਨੁਕਰੇ ਸਪੋਟਲੈਸ ਫੋਰ ਸੇਲ ਆ, ਵਿਕਾਊ ਆ। ਇਹਨਾਂ ਵਛੇਰਿਆਂ ਦੀ ਆਪਾਂ ਡਿਟੇਲ ਵੀ ਲੈਨੇ ਆ ਤੇ ਮਾਲਕਾਂ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ। ਕੇਰਾਂ ਆਪਾਂ ਬਾਈ ਦੇ ਫਾਰਮ ਤੇ ਝਾਤੀ ਮਰਾ ਦਿੰਨੇ ਆ। ਕਾਫੀ ਚੰਗੀ ਕਲੈਕਸ਼ਨ ਆ ਬਾਈ ਕੋਲੇ ਘੋੜੀਆਂ ਦੀ, ਬੱਚਿਆਂ ਤੇ ਲਾਏ ਹੋਏ ਆ ਇਹ ਜਾਨਵਰ ਬਾਈ ਦੇ, ਚੰਗੀਆਂ ਘੋੜੀਆਂ ਸ਼ੌਕੀਨ ਨੁਕਰੀਆਂ। ਆਹ ਵੇ ਘੋੜੀ ਇੱਕ ਮਿੱਤਰੋ, ਇੱਕ ਆਹ ਵਛੇਰੀ ਆ, ਬਹੁਤ ਚੰਗੀ ਹਾਈਟ ਕਰ ਚੁੱਕੀ ਆ ਵਛੇਰੀ। ਇੱਕ ਇੱਧਰ ਵਛੇਰੇ ਆ ਗਏ ਤੇ ਉਧਰਲੇ ਪਾਸੇ ਇੱਕ ਘੋੜੀ ਖੜੀ ਬਾਈ ਕੋਲੇ। ਦੇਖੋ ਚੰਗੇ ਜਾਨਵਰ ਆ, ਸ਼ੌਕੀਨ ਜਾਨਵਰ ਹੀ ਰੱਖਦੇ ਆ ਬਾਈ ਵਰਗੇ। ਚੰਗੀ ਕਲੈਕਸ਼ਨ ਆ ਬਾਈ ਵਰਗਿਆਂ ਦੇ ਫਾਰਮ ਤੇ। ਜ਼ਿਆਦਾਤਰ ਘੋੜੀਆਂ ਮਿੱਤਰੋ ਤੁਹਾਨੂੰ ਤਾਂ ਨਹੀਂ ਦਿਖਾਉਂਦੇ ਕਿਉਂਕਿ ਘੋੜੀਆਂ ਨੋਟ ਫੋਰ ਸੇਲ ਆ ਤੇ ਵਛੇਰੇ ਬਾਈ ਵਰਗਿਆਂ ਨੇ ਸੇਲ ਕਰਨੇ ਆਗੇ। ਤੇ ਆਜੋ ਫਿਰ ਮਾਲਕਾਂ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਜੀ ਆਇਆਂ ਨੂੰ ਤੁਹਾਡਾ ਵੀ ਸਾਡੇ ਫਾਰਮ ਤੇ ਆਉਣ ਲਈ ਧੰਨਵਾਦ ਜੀ ਤੁਹਾਡਾ।
ਤੇ ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਵਧੀਆ, ਆਪਣੇ ਦੱਸੋ।
ਤੇ ਹੋਰ ਕਣਕ ਕੁਣਕ ਵੱਢ ਕੇ ਤੂੜੀ ਤੰਦ ਸਾਂਭ ਲਿਆ?
ਹਾਂ ਬਾਈ, ਨਿਬੇੜਤਾ ਕੰਮ ਸਾਰਾ।
ਠੀਕ ਆ।
ਹਾਂ ਤਾਂ
ਹੁਣ ਘੋੜੀਆਂ ਦੇ ਸ਼ੌਂਕ ਪੂਰਨ ਤੇ ਆ।
ਹਾਂ ਜੀ ਹਾਂ, ਬਸ।
ਠੀਕ ਆ। ਤੇ ਬਾਈ ਆਪਣੇ ਜੇ ਆਹ ਵਛੇਰੇ ਬਾਰੇ ਗੱਲ ਕਰੀਏ, ਕਿਹੜੀ ਬਲੱਡ ਲਾਈਨ ਚੋਂ ਆ ਜਾਂਦਾਗਾ?
ਇਹ ਬਾਈ ਜੀ ਭਾਗਸਰ ਵਾਲੇ ਵੱਡੇ ਘੋੜੇ ਦੇ ਨਾਂ ਨਾਲ ਹੀ ਆ, ਅੰਕਲ ਰਾਜਵੀਰ ਕੋਲੇ ਆ ਘੋੜਾ।
ਅੱਛਾ, ਜਿਹੜਾ ਭਾਗਸਰ ਵਾਲਾ ਸੁਲਤਾਨ?
ਵੱਡਾ ਘੋੜਾ ਵੱਜਦਾ ਸੁਲਤਾਨ ਜੀ, ਹਾਂ।
ਸੁਲਤਾਨ ਦਾ ਡਾਇਰੈਕਟ ਬੱਚਾ ਹੈ?
ਹਾਂਜੀ ਹਾਂਜੀ।
ਠੀਕ ਆ, ਪੂਰਾ ਕਨਫਰਮ ਆ?
ਹਾਂਜੀ ਹਾਂਜੀ।
ਯਾਨੀ ਕਿ ਤੁਹਾਡੇ ਹੋਮ ਬਰੀਡ ਆ ਕਿ ਖਰੀਦਿਆ ਹੋਇਆ?
ਹੋਮ ਬਰੀਡ ਹੈ ਜੀ, ਹੋਮ ਬਰੀਡ। ਆਪਣੇ ਆਹ ਘੋੜੀ ਖੜੀ ਹੈ ਨਾਲ, ਵੇਖੀ ਤੁਸੀਂ ਵੀਡੀਓ ਚ ਆਊਗੀ।
ਅੱਛਾ।
ਇਹਦਾ ਬੱਚਾ ਜੀ।
ਆ ਇਸ ਘੋੜੀ ਦਾ ਬੱਚਾ?
ਹਾਂਜੀ ਹਾਂਜੀ।
ਲਓ ਮਿੱਤਰੋ, ਆਪਾਂ ਇਧਰੋਂ ਕੈਮਰਾ ਮਾਰ ਦਿੰਨੇ ਆ। ਐਸ ਘੋੜੀ ਦਾ ਬੱਚਾ ਹੈਗਾ।
ਬਹੁਤ ਬਹੁਤ ਪੇਟਲ ਘੋੜੀ ਹੈ ਇਹ।
ਬਾਈ ਕਹਿੰਦੇ ਪੂਰੀ ਪੇਟਲ ਘੋੜੀ ਆ, ਚੰਗੀ ਸ਼ੌਕੀਨ ਆ ਘੋੜੀ, ਇਹਦਾ ਬੱਚਾ ਹੈਗਾ ਇਹ। ਤੇ ਬਾਈ ਜੇ ਇਹਦੇ ਬਾਰੇ ਦੱਸ, ਇਹ ਬਾਲ ਭੌਰੀਆਂ ਦਾ ਕਿਵੇਂ ਹੈਗਾ?
ਬਾਈ ਬਾਲ ਭੌਰੀਆਂ ਦਾ ਕਲੀਅਰ ਹੈ, ਸਪੌਟਲੈਸ ਹੈ, ਕੋਈ ਮਾੜਾ ਮੋਟਾ ਡਾਊਟ ਹੋ ਸਕਦਾ।
ਅੱਛਾ।
ਹਾਂ, ਤੇ ਬਸ ਸਾਲ ਦੇ ਕਰੀਬ ਉਮਰ ਹੋ ਚੱਲੀ ਇਹਦੀ।
ਠੀਕ ਆ ਜੀ।
ਬਸ ਥੋੜਾ ਮੋਟਾ ਘੱਟ ਹੀ ਹੋਊਗਾ।
ਠੀਕ ਆ।
ਹਾਂਜੀ।
ਤੇ ਜੇ ਇਹਦੀ ਹਾਈਟ ਦੀ ਗੱਲ ਕਰੀਏ, ਕੋਈ ਹੈਗਾ ਲਾਇਆ ਫੀਤਾ ਕਿ ਹਜੇ ਲਾਇਆ ਨਹੀਂ?
ਹੱਡਾਂ ਪੈਰਾਂ ਦਾ ਬਹੁਤ ਨਹੀਂ ਬਾਈ, ਫੀਤਾ ਨਹੀਂ ਲਾਇਆ, ਵੈਸੇ 59 60 ਦੇ ਕਰੀਬ ਹੋਊਗਾ।
ਚੰਗੀ ਹਾਈਟ ਕਰ ਗਿਆ ਨਾ।
ਹਾਂ ਵਧੀਆ, ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ।
ਹੱਡਾਂ ਪੈਰਾਂ ਦਾ ਤਾਂ ਜਮਾ ਉਹਦੇ ਵਰਗਾ, ਆਪਦੇ ਬਾਪ ਵਰਗਾ ਹੀ ਆ।
ਹਾਂ। ਹਾਂਜੀ ਹਾਂਜੀ ਹਾਂਜੀ, ਧੌਣ ਧੂਣ ਬਹੁਤ ਲੰਮੀ ਕਰੂਗਾ।
ਹਾਂ, ਪੂਰੀ ਮਜ਼ਬੂਤੀ ਮਜ਼ਬਾਤੀ ਪੂਰੀ ਆ।
ਹਾਂਜੀ ਹਾਂ।
ਲਓ ਬਾਈ ਮਿੱਤਰੋ, ਕਈ ਨਾ ਮਿੱਤਰ ਕਹਿੰਦੇ ਹੁੰਦੇ ਆ ਵੀ ਵਛੇਰਾ ਆਪਾਂ ਮਜ਼ਬੂਤ ਭਾਲਦੇ ਫਿਰਦੇ ਆ, ਤੇ ਉਹਨਾਂ ਵੀਰਾਂ ਦੀ ਅੱਜ ਆਪਾਂ ਭਾਲ ਖਤਮ ਕਰਤੀ। ਹੱਡਾਂ ਪੈਰਾਂ ਦਾ ਖੁੱਲਾ ਡੁੱਲਾ ਮਜ਼ਬੂਤ ਸ਼ੌਕੀਨ ਵਛੇਰਾ ਗਾ ਤੇ ਭਾਗਸਰ ਵਾਲੇ ਸੁਲਤਾਨ ਦਾ ਦੱਸਦੇ ਆ ਬਾਈ ਵਰਗੇ, ਹੋਮ ਬਰੀਡ ਆ ਬਾਈ ਵਰਗਿਆਂ ਦੇ ਘਰ ਦੀ। ਤੇ ਇਹਦੀ ਮਾਂ ਵੀ ਆਪਾਂ ਵੀਡੀਓ 'ਚ ਦਿਖਾਤੀ ਹੈਗੀ।
ਤੇ ਬਾਲ ਭੌਰੀਆਂ ਦਾ ਬਾਈ ਕਹਿੰਦਾ ਸਾਫ਼ ਆ। ਤੇ ਬਾਈ ਲੈਂਥ ਲੂੰਥ ਬਹੁਤ ਚੰਗੀ ਆ ਨਾ।
ਬਹੁਤ ਜੀ ਬਹੁਤ। ਆਪਣੇ ਕੋਲੇ ਪਹਿਲਾਂ ਇਹਦੀ ਇਸ ਵਛੇਰੇ ਦੀ ਭੈਣ ਹੀ ਹੈ ਜਿਹੜੀ ਉਹ ਘੋੜੀ ਦੀ ਪਹਿਲੇ ਸੂਏ ਦੀ ਬੱਚੀ ਖੜੀ ਆ, ਚੌਂਟੋਂ ਬਾਹਰ ਹੋ ਗਈ।
ਅੱਛਾ, ਉਹ ਆਪਣੇ ਕੋਲੇ ਖੜੀ ਆ?
ਹਾਂਜੀ ਹਾਂ।
ਠੀਕ ਆ,
ਤੇ ਹਜੇ ਨਕੰਦਾ ਜੀ, ਹੁਣ ਹਜੇ ਮਾੜਾ ਮਾੜਾ ਤਿਆਰੀ ਕਰਦੀ ਆ ਦੋ ਦੰਦ ਹੋਣ ਦੀ, ਤੇ 65 ਦੇ ਨੇੜੇ ਜਾ ਵੜੀ ਉਹ।
ਠੀਕ ਆ ਜੀ, ਠੀਕ ਆ। ਤੇ ਬਾਈ ਇਹਨੂੰ ਖੋਲ ਕੇ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ, ਗੇੜਾ ਜਾਂ ਦਵਾ ਦੇ ਇੱਧਰ ਨੂੰ, ਫਿਰ ਆਪਾਂ ਦੂਜੇ ਤੇ ਕੈਮਰਾ ਮਾਰ ਦਿਆਂਗੇ।
ਉਸ ਹਾਂਜੀ ਹਾਂਜੀ ਬਾਈ।
ਦੋਸਤੋ ਦੋ ਵਛੇਰੇ ਆ ਬਾਈ ਕੋਲੇ, ਦੋਨੇ ਸ਼ੌਕੀਨ ਆਗੇ, ਦੋਨਾਂ ਦੀ ਚੰਗੀ ਬਲੱਡ ਲਾਈਨ ਆ।
ਤੇ
ਖੜਨੀ ਖੁੜਨੀ ਦਾ ਬਹੁਤ ਸ਼ੌਕੀਨ ਆ ਬਾਈ ਹਨਾ।
ਹਾਂਜੀ ਹਾਂ ਹਾਂ।
ਚੰਗਾ ਪਿੱਠ ਪੂੜਾ ਲੱਗਿਆ ਮਿੱਤਰੋ, ਗਰਦਨ ਗੁਰਦਨ ਚੰਗੀ ਆ। ਇੱਧਰ ਨੂੰ ਮੋੜ ਲਿਆ ਬਾਈ ਉਰਾਂ ਨੂੰ, ਇੱਥੇ ਹੀ ਲੈ ਆ। ਲਓ ਦੋਸਤੋ, ਤੁਰਦਾ ਫਿਰਦਾ ਵੀ ਤੁਸੀਂ ਵਛੇਰਾ ਦੇਖੀ ਜਾਂਦੇ ਆ।
ਨਾ ਨਾ ਪੁੱਤਰ ਓਏ।
ਸੋਹਣਾ ਸ਼ੌਕੀਨ ਵਛੇਰਾ, ਅੰਗਾ ਪੈਰਾਂ ਦਾ ਖੁੱਲਾ ਡੁੱਲਾ, ਜਾਣੀ ਕਿ ਵੱਡਾ ਘੋੜਾ ਬਣੂਗਾ ਬਾਈ ਹਨਾ ਪੂਰਾ।
ਹਾਂਜੀ ਹਾਂ ਹਾਂ
ਸੰਭਾਈ ਵਾਲੇ ਬੰਦੇ ਕੋਲੇ ਜਾ ਵੜਿਆ, ਚੰਗਾ ਸ਼ੌਕੀਨ ਬੰਦੇ ਕੋਲੇ ਜਾ ਵੜਿਆ ਤਾਂ ਚੰਗਾ ਵਛੇਰਾ ਬਣ ਜਾਣਾਗਾ, ਘੋੜਾ ਬਣ ਜੂ।
ਹਾਂਜੀ ਹਾਂ, ਸਮਾਈ ਨਾ। ਮਾਂ ਬਾਪ ਨੂੰ ਕੋਈ ਕਸਰ ਨਹੀਂ।
ਹਾਂ, ਤੇ ਬਾਈ ਜੇ ਇਹਦੀ ਮਾਂ ਦੀ ਗੱਲ ਕਰਗੇ, ਉਹਦਾ ਪਤਾ ਕਿਹੜੀ ਬਲੱਡ ਲਾਈਨ ਚੋਂ ਆ ਉਹ?
ਨਹੀਂ ਬਾਈ ਜੀ, ਉਹ ਆਪਾਂ ਨੂੰ ਉਹਦੇ ਬਾਰੇ ਨਹੀਂ ਪਤਾ, ਉਹ ਆਪਾਂ ਲਈ ਸੀ ਘੋੜੀ ਤੇ ਆਪਾਂ ਘਰੇ ਹੀ ਦੋਸਤ।
ਠੀਕ ਆ, ਠੀਕ ਆ। ਤੇ ਲਓ ਮਿੱਤਰੋ, ਹੁਣ ਘੋੜੀ ਨਾ ਨੇੜੇ ਆ ਗਈ, ਇੱਧਰ ਤੁਹਾਨੂੰ ਮੈਂ ਕੈਮਰਾ ਮਾਰ ਦਿੰਦਾ, ਦੇਖੋ ਕਿੰਨੀ ਪੇਟਲ ਘੋੜੀ ਆ, ਚੰਗੀ ਆ।
ਹਾਂ, ਹੁਣ ਤੀਜੀ ਵਾਰ ਪਦਮ ਤੋਂ ਕ੍ਰਾਸ ਕਰਾਈ ਵੀ ਆ, ਗੱਭਣ ਚੈੱਕ ਪਾਸ ਹੈ ਤੇ ਬਹੁਤ ਡਬਲ ਬੱਚਾ ਦਿੰਦੀ ਹੈ।
ਅੱਛਾ, ਠੀਕ ਆ। ਹਾਂ, ਤੇ ਖੁੱਲੀ ਡੁੱਲੀ ਆ ਤੇ ਬੱਚਾ ਦਾ ਫਿਰ ਇੱਕ।
ਸੂਣ ਵੇਲੇ ਤਾਂ ਐਂ ਲੱਗਦਾ ਹੁੰਦਾ ਵੀ ਦੋ ਬੱਚੇ ਦੇਊਗੀ, ਐਡਾ ਪੇਟ ਹੁੰਦਾ ਇਹਦਾ।
ਠੀਕ ਆ, ਠੀਕ ਆ। ਤੇ ਬਾਕੀ ਬਾਈ ਆ ਆਪਣੇ ਕੋਲੇ ਖੜਾ ਹੀ ਆ ਨਗੀਨਾ, ਜਿਹੜੀ ਗੱਲ ਆ ਗਈ, ਚੰਗਾ ਵਛੇਰਾ ਹਨਾ, ਘੋੜਿਆਂ ਵਰਗਾ ਤਾਂ ਹੁਣ ਹੀ ਬਣਿਆ ਪਿਆ ਆਮ।
ਹਾਂਜੀ ਹਾਂਜੀ ਹਾਂ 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 ਹਾਂਜੀ ਹਾਂਜੀ ਹਾਂਜੀ
ਤੇ ਇਦੋਂ ਅਗਲਾ ਬਾਈ ਉਹ ਵੀ ਕਰਕੇ ਗੱਲਬਾਤ।
ਹਾਂ ਬਾਈ ਆ ਜਾਓ।
ਇਹ ਕਿਹੜੇ ਦਾ ਬੱਚਾ ਬਾਈ?
ਇਹ ਬਾਈ ਮਾਹਾਦੇਵ ਦਾ ਜੀ, ਆਕਲੀਏ ਆਕਲੀਏ।
ਮਾਹਾਦੇਵ ਜਿਹੜਾ ਆਕਲ ਗਿਆ ਭੇਜੇ ਕੋਲੇ।
ਹਾਂਜੀ ਹਾਂ, ਗੁਰਭੇਜ ਕੋਲੇ ਜੀ।
ਠੀਕ ਆ।
ਹਾਂਜੀ
ਲਓ ਦੋਸਤੋ, ਆਹ ਮਾਹਾਦੇਵ ਦਾ ਬੱਚਾ ਜਿਹੜਾ ਬਾਈ ਭੇਜੇ ਕੋਲੇ, ਆਕਲਗੇ ਵਾਲੇ ਕੋਲੇ।
ਹਾਂਜੀ। ਤੇ ਉਹਦੀ ਵੀ 70 ਇੰਚ ਹਾਈਟ ਆ ਮਾਹਾਦੇਵ ਦੀ।
ਤੇ ਮਾਹਾਦੇਵ ਦਾ ਤੁਹਾਨੂੰ ਪਤਾ ਹੀ ਆ। ਠੀਕ ਹਾਂਜੀ, ਠੀਕ ਆ ਜੀ,
ਹਾਂ, ਤੇ ਇਹਦੀ ਮਾਂ ਜਿਹੜੀ ਉਹ ਮਿੰਟੂ ਵਾਲੇ ਪੁਰਾਣੇ ਘੋੜੇ ਦੇ ਬਲੱਡ ਲਾਈਨ ਚੋਂ ਆ ਜੀ।
ਠੀਕ ਆ ਜੀ।
ਇਹ ਬਸ਼ੇਰੇ ਦੀ ਮਾਂ ਜਿਹੜੀ।
ਮਿੰਟੂ ਵਾਲੇ ਪੁਰਾਣੇ ਘੋੜੇ ਦੀ ਬਲੱਡ ਲਾਈਨ ਚੋਂ। ਬਾਈ ਇਹਦਾ ਮੂੰਹ ਉਰਾਂ ਨੂੰ ਲੈ ਕੇ ਆਈ,
ਹਾਂ ਹਾਂਜੀ ਹਾਂਜੀ। ਆਓ,
ਖੋਲ ਕੇ ਉਰਾਂ ਹੀ ਲੈ ਆ, ਨਹੀਂ ਇੱਧਰ ਨਾ।
ਭੌਰੀਆਂ ਦਾ ਬਿਲਕੁਲ ਸਾਫ਼ ਆ, ਸਪੋਟਲੈਸ ਆ, ਕੰਨਾਂ ਕੁੰਨਾਂ ਦਾ ਇਹ ਵੀ ਬਹੁਤ ਸ਼ੌਕੀਨ ਆ, ਕੁੰਡੀਦਾਰ ਕੰਨ ਲੱਗਿਆ ਵਧੀਆ।
ਠੀਕ ਆ ਜੀ। ਦੇਖੋ ਦੋਸਤੋ, ਵਛੇਰਾ ਤੁਸੀਂ ਦੇਖੀ ਜਾਂਦੇ ਆ, ਬਾਡੀ ਬਣਤਰ ਦਾ ਪੂਰਾ ਖੁੱਲਾ ਡੁੱਲਾ, ਗਰਦਨ ਗੁਰਦਨ ਚੱਕ ਕੇ ਐ ਖੜਦਾਗਾ ਪੂਰਾ। ਬਾਈ ਤੋਰੀ ਅੱਗੇ ਨੂੰ, ਕੰਨ ਕੁੰਨ ਸ਼ਕੀਨ ਲੱਗਿਆ ਪੂਰਾ, ਛੋਟਾ ਕੰਨ ਆ, ਹਾਂ ਸ਼ਕੀਨ ਕੰਨ ਆ।
ਆਜੋ। ਕੰਨ ਕੁੰਨ ਬਹੁਤ ਛੋਟਾ ਕੰਨ ਹੈ ਜਮਾਂ ਬਹੁਤ।
ਲੈ ਜਾ, ਲੈ ਜਾ ਬਾਈ ਗਾਂਹ ਨੂੰ, ਕੋਈ ਨਾ।
ਆਇਆ ਬਤਾਇਆ
ਲਓ ਦੋਸਤੋ, ਇੱਧਰ ਆਪਣਾ ਪਿੱਠ ਪੂੜੇ ਤੇ ਇਹਦੀ ਨਜ਼ਰ ਮਰਾ ਦਿੰਨੇ ਆ ਕੇਰਾਂ। ਪੂਰਾ ਅੰਗਾਂ ਪੈਰਾਂ ਦਾ ਸਾਫ ਸੁਥਰਾ ਵਛੇਰਾ ਗਾ। ਦੋਸਤੋ ਤੁਸੀਂ ਬਾਈ ਦੇ ਫਾਰਮ ਤੇ ਆ ਕੇ ਇਹਦੇ ਨਾਲ ਕਰਕੇ ਸੰਪਰਕ, ਘਰੇ ਆ ਕੇ ਇਹਨਾਂ ਦੇ ਫਾਰਮ ਤੇ ਪੂਰੀ ਤਸੱਲੀ ਕਰ ਸਕਦੇ ਆ ਜਾਨਵਰਾਂ ਦੀ।
ਬਸ।
ਜਿਹੜੀ ਗੱਲ ਬਾਈਆਂ ਨੇ ਕਹਿਤੀ ਉਹੀ ਨਿਕਲੂਗੀ।
ਲਓ ਇਧਰੋਂ ਵੀ ਇੱਕ ਵਾਰੀ ਦੋਸਤੋ ਮਾਰ ਦਿੰਨਾਗਾ ਵਛੇਰੇ ਤੇ ਨਿਗਾਹ। ਚੰਗਾ ਸ਼ੌਕੀਨ ਵਛੇਰਾ ਗਾ ਬਾਈ। ਇਹ ਵੀ ਬਾਲ ਭੌਰੀਆਂ ਦਾ ਸਾਫ ਆ?
ਹਾਂਜੀ ਹਾਂਜੀ, ਜਮਾਂ ਕਲੀਅਰ ਆ ਵੀਰੇ।
ਜਾਣੀ ਕਿ ਦੋਨੇ ਵਛੇਰੇ ਬਾਲ ਭੌਰੀਆਂ ਦੇ ਸਾਫ।
ਜਮਾਂ ਜਮਾਂ ਜੀ, ਬਹੁਤ ਵਧੀਆ, ਸੂ ਵੀ ਸੁਭਾਅ ਦੇ ਵੀ ਠੰਡੇ ਆ, ਕੋਈ ਐ ਨਹੀਂ।
ਠੀਕ ਆ, ਠੀਕ ਆ।
ਤੇ
ਤੇ ਇਹ ਕਿੰਨੇ ਮਹੀਨੇ ਦੱਸਿਆ ਸੀ ਬਾਈ?
ਇਹ 10 ਕੁ ਮਹੀਨੇ ਦੇ ਕਰੀਬ ਹੋ ਗਏ ਜੀ।
ਠੀਕ ਆ, ਠੀਕ ਆ।
ਹਾਂ ਹਾਂਜੀ, ਹਾਂ ਹਾਂ।
ਉਸ ਹਿਸਾਬ ਨਾਲ ਇਹ ਵੀ ਚੰਗੀ ਹਾਈਟ ਕਰ ਗਿਆ ਨਾ। ਤੇ ਲਓ ਦੋਸਤੋ, ਆ ਦੋਨੇ ਵਛੇਰੇ ਬਾਈ ਕੋਲੇ ਨਾ ਫੋਰ ਸੇਲ ਆ। ਤੇ ਜੇਕਰ ਬਾਈ ਆਪਾਂ ਇਹਨਾਂ ਦੀ ਡਿਮਾਂਡ ਦੀ ਗੱਲ ਕਰਗੇ?
ਡਿਮਾਂਡ ਬਾਈ ਜੀ ਫੋਨ ਤੇ ਹੀ ਕਰ ਲਾਂਗੇ, ਕੋਈ ਉਹ ਜਿਵੇਂ ਬੰਦਾ ਉਹ ਨਾਰਾਜ਼ ਨਹੀਂ ਕਰਦੇ ਆਪਾਂ।
ਅੱਛਾ,
ਕੋਈ ਬੰਦਾ ਆਪਣੇ ਫਾਰਮ ਤੇ ਆਵੇ, ਵੇਖੇ, ਜੋ ਪਸੰਦ ਹੋਇਆ ਉਹੀ ਡਿਮਾਂਡ ਕਰ ਲਾਂਗੇ, ਸੌਦਾ ਕਰ ਲਾਂਗੇ ਜਿਵੇਂ ਕੋਈ ਹੋਇਆ ਗੱਲ।
ਠੀਕ। ਤੇ ਫੋਨ ਤੇ ਹੀ ਕਰੇਗਾ ਡਿਮਾਂਡ?
ਹਾਂਜੀ ਹਾਂਜੀ, ਫੋਨ ਤੇ।
ਲਓ ਮਿੱਤਰੋ, ਬਾਈ ਕਹਿੰਦਾ ਨਾ ਆਪਾਂ ਫੋਨ ਤੇ ਡਿਮਾਂਡ ਕਰ ਲਾਂਗੇ, ਆ ਕੇ ਵਛੇਰੇ ਤੁਸੀਂ ਦੇਖ ਕੇ ਤਸੱਲੀ ਕਰਕੇ ਖਰੀਦ ਸਕਦੇ ਆ ਬਾਈ ਵਰਗਿਆਂ ਕੋਲੇ।
ਉਸੇ ਘੋੜੇ ਦੀ ਬਾਈ ਆ ਬਸ਼ੇਰੀ ਆਪਣੇ ਕੋਲ ਖੜੀ ਆ, ਆਹ ਖੜੀ ਆ ਬਸ਼ੇਰੀ ਭਾਗਸਰ ਵਾਲੇ ਦੀ, ਪਹਿਲੇ ਸੂਏ ਦੀ ਆ, ਦੂਜੇ ਸੂਏ ਦਾ ਬਸ਼ੇਰਾ ਵੇਖ
ਕਿਹੜੇ ਘੋੜੇ ਦੀ ਬਾਈ? ਭਾਗਸਰ ਵਾਲੇ ਸੁਲਤਾਨ ਦੀ। ਠੀਕ ਆ। ਲਓ ਬਾਈ, ਬਾਈ ਨੇ ਨਾ ਚੰਗੀ ਕਲੈਕਸ਼ਨ ਕੀਤੀ ਹੋਈ ਆ ਜਾਨਵਰਾਂ ਦੀ, ਕੱਦਾਵਰ ਜਾਨਵਰ ਆ ਬਾਈ ਕੋਲੇ।
ਲੈ ਬਾਈ,
ਠੀਕ ਆ ਬਾਈ, ਤੂੰ ਤਾਂ ਉਧਰਲੇ ਪਾਸਿਓਂ ਖੜਾ ਨਹੀਂ ਦਿਖਦਾ ਹੁਣ, ਇਧਰੋਂ ਹਨਾ ਉਧਰ।
65 ਦੇ ਨੇੜ ਹੋਈ ਗਈ। ਹਾਂਜੀ, ਇੱਧਰ ਵੇਖ ਲਓ।
ਹਾਂ, ਟੇਢੀ ਕਰ ਲਾ ਮਾੜੀ। ਠੀਕ ਆ। ਲੈ ਬਾਈ ਮਿੱਤਰੋ, ਬਾਈ ਪਹਿਲੇ ਪਾਸੇ ਖੜਾ ਵਛੇਰੀ ਦੇ, ਦਿਸਦਾ ਨਹੀਂਗਾ ਖੜਾ, ਬਹੁਤ ਸ਼ੌਕੀਨ ਆ ਬਾਈ, ਸ਼ਾਨਦਾਰ ਆ, ਲੰਮੀ ਲੰਮੀ ਬਹੁਤ ਪਈ ਆ।
ਹਾਂ, ਬਹੁਤ ਜ਼ਿਆਦਾ ਬਾਈ, ਐਡੀ ਘੋੜੀ ਕੋਈ ਲੰਮੀ ਮਿਲਦੀ ਨਹੀਂ।
ਹਾਂ, ਨਹੀਂ ਮਿਲਦੀ ਬਾਈ। ਇਹ ਤਾਂ ਦੋਸਤੋ ਤੁਹਾਨੂੰ ਨਗੀਨੇ ਦਿਖਾਏ ਆ ਨਾਲ ਆਪਾਂ।
ਹਾਂਜੀ ਹਾਂ, ਹਜੇ ਨਾ ਨਕੰਦ ਆ ਜੀ।
ਹਾਂ, ਨਕੰਦ ਆ।
ਹਾਂ, ਇਹ 65 ਦੇ ਰੇਟ ਜਾਵੜੀ।
ਹਾਈਟ ਕਿੰਨੀ ਕਰ ਗਈ? 65 ਦੇ ਨੇੜੇ, 70 ਨੂੰ ਜਾਊ ਬਾਈ।
ਹਾਂਜੀ ਹਾਂ, ਸੁੱਖ ਚਾਹੀਦੀ ਮਹਾਰਾਜ ਦੀ।
ਸੁੱਖ ਚਾਹੀਦੀ ਆ, ਮਹਾਰਾਜ ਕਰੇ ਕਿਰਪਾ ਇਹਦੇ ਤੇ, ਦਾਤਾ ਮਿਹਰ ਕਰੇ, 70 ਨੂੰ ਜਾਊਗੀ।
ਹਾਂ ਹਾਂਜੀ
ਤੇ ਇੱਕ ਬਾਈ ਆਹ ਵੀ ਘੋੜੀ ਆ ਗਿਆ ਨਾ ਇੱਧਰ।
ਹਾਂਜੀ ਹਾਂ, ਇਹ
ਠੀਕ ਆ, ਘੋੜੀ ਵਛੇਰੀ, ਇਹ ਤਾਂ ਨੋਟ ਫੋਰ ਸੇਲ ਆ ਬਾਈ।
ਹਾਂਜੀ ਹਾਂ, ਇਹ ਤਾਂ ਬੱਚੇ ਸੇਲ ਕਰਨੇ ਦੋਨੇ।
ਠੀਕ ਆ, ਦੋਨੇ ਵਛੇਰੇ ਹੀ ਸੇਲ ਕਰਨੇ।
ਇਹ ਮਿੰਟੂ ਵਾਲੀ ਲਾਈਨ ਚੋਂ ਹੈ ਜੀ।
ਇਹ ਮਿੰਟੂ ਵਾਲੀ ਚੋਂ।
ਹਾਂ, ਇਹਦਾ ਬੱਚਾ ਜਿਹੜਾ ਮਾਹਾਦੇਵ ਘੋੜੇ ਦਾ ਬੱਚਾ।
ਠੀਕ ਆ ਜੀ, ਇਹਦਾ ਬੱਚਾ ਉਹ।
ਹਾਂਜੀ
ਠੀਕ ਆ, ਜਿਹੜਾ ਮਾਹਾਦੇਵ ਦਾ ਦੋਸਤੋ, ਜਾਣੀ ਕਿ ਬਾਈ ਦੇ ਫਾਰਮ ਤੇ ਜਦੋਂ ਆਉਂਗੇ ਮਿੱਤਰੋ, ਇਹ ਨਹੀਂ ਗੱਲ ਆ, ਤੁਹਾਨੂੰ ਇਹ ਵੀ ਨਿਗਾਹ ਮਾਰਨ ਨੂੰ ਮਿਲੂ ਵੀ ਇਹਦੀ ਮਾਂ ਵੀ ਇੱਥੇ ਖੜੀ ਆ।
ਹਾਂਜੀ ਹਾਂਜੀ, ਸਾਰੇ ਆਪਣੀ ਗਰੰਟੀ ਹੈ ਉਸ ਗੱਲ ਦੀ ਸਾਰੀ।
ਹਾਂ, ਤੇ ਬਾਪ ਦਾ ਤੁਹਾਨੂੰ ਦੋਹਾਂ ਦਾ ਦੱਸਤਾ, ਇੱਕ ਮਾਹਾਦੇਵ ਦਾ ਤੇ ਦੂਜਾ ਭਾਗਸਰ ਵਾਲੇ ਸੁਲਤਾਨ ਦਾ।
ਹਾਂਜੀ ਹਾਂਜੀ
ਦੋਹੇ ਵਛੇਰੇ ਸੇਲ ਆ ਮਿੱਤਰੋ, ਆ ਕੇ ਬਾਈ ਦੇ ਫਾਰਮ ਤੇ ਤਸੱਲੀ ਕਰਕੇ ਜਾਨਵਰ ਖਰੀਦ ਸਕਦੇ ਆ। ਬਾਕੀ ਬਾਈ ਵਰਗਿਆਂ ਦਾ ਨਾ ਸਾਫ ਸੁਥਰਾ ਕੰਮ ਆਗਾ, ਇਹੋ ਜੀ ਕੋਈ ਗੱਲ ਨਹੀਂ, ਜਿਹੜੀ ਗੱਲ ਦੱਸੀ ਆ ਉਹੀ ਆ।
ਹਾਂਜੀ, ਆਪਾਂ ਤਾਂ ਜੀ ਬਹੁਤ ਚਿਰ ਦੇ ਹੀ ਰੱਖਦੇ, ਮੇਰੀ ਸੁਰਤ ਤੋਂ ਪਹਿਲਾਂ ਦੀਆਂ ਰੱਖੀਆਂ ਆਪਾਂ, ਕੋਈ ਬਾਹਲਾ ਵਪਾਰ ਵਪੂਰ ਵਾਲਾ ਕੰਮ ਤਾਂ।
ਠੀਕ ਆ ਬਾਈ। ਪਹਿਲਾਂ ਫਿਰ ਬਾਪੂ ਜੀ ਕਰਦੇ ਹੁੰਦੇ ਸੀ ਇਹ ਕੰਮ?
ਹਾਂਜੀ ਹਾਂਜੀ, ਇਹਨਾਂ ਨੇ ਚਲਾਇਆ ਕੰਮ।
ਆ ਜਾਓ ਬਾਪੂ ਜੀ, ਤੁਸੀਂ ਵੀ ਨੇੜੇ। ਬਾਪੂ ਜੀ ਨੂੰ ਮਾਈਕ ਦੇ ਦਿਓ ਜੀ ਮਾੜਾ ਜਿਹਾ ਆਹ।
ਹਾਂਜੀ ਹਾਂਜੀ, ਇਹਨਾਂ ਨੇ ਚਲਾਇਆ ਜੀ ਕੰਮ, ਸਰ ਤਾਂ ਨਿੱਕੇ ਹੁੰਦੇ ਸਿਰ ਤੋਂ ਪਹਿਲਾਂ ਦੇ ਰੱਖਿਆ ਜੀ।
ਠੀਕ, ਠੀਕ ਆ ਜੀ,
ਸਾਡੇ ਤਾਂ ਡਾਕਟਰ ਵੀ ਇਹੀ ਹੈ, ਤੇ ਉਸਤਾਦ ਵੀ ਇਹੀ ਹੈ, ਜਿਵੇਂ ਅਗਲਾ ਦਾ ਕੌਣ ਉਸਤਾਦ ਆ।
ਠੀਕ ਹੈ। ਸਤਿ ਸ੍ਰੀ ਅਕਾਲ ਬਾਪੂ ਜੀ।
ਸ੍ਰੀ ਅਕਾਲ ਜੀ।
ਬਾਪੂ ਜੀ, ਫਿਰ ਕਿੰਨਾ ਚਿਰ ਹੋ ਗਿਆ ਸ਼ੌਂਕ ਦੇ ਤੰਦ ਪਾਉਂਦਿਆਂ ਨੂੰ?
ਇਹ ਜੀ 35-36 ਸਾਲ ਹੋ ਗਏ ਰੱਖਦਿਆਂ ਨੂੰ।
ਠੀਕ ਹੈ, ਫੇਰ ਤਾਂ ਪੁਰਾਣਾ ਤਜਰਬਾ।
ਹਾਂ, ਬਹੁਤ ਚਿਰ ਦਾ।
ਠੀਕ ਹੈ ਜੀ, ਠੀਕ ਹੈ। 35-36 ਸਾਲ ਚ ਫਿਰ ਕੋਈ ਕਹਿਣ ਤੋਂ ਭਾਵ ਵੀ ਐਂ ਦਿੱਕਤ ਤਾਂ ਨਹੀਂ ਆਈ?
ਨਾ ਨਾ, ਭੋਰਾ ਹੀ ਨਹੀਂ
ਨਾ ਜੀ ਨਹੀਂ।
ਜਿਵੇਂ ਵੀ ਆਹ ਨਵੇਂ ਬੰਦਿਆਂ ਨੂੰ ਕਈ ਡਰਾ ਦਿੰਦੇ ਆਗੇ।
ਜਮਾਂ ਜੀ। ਨਹੀਂ ਨਹੀਂ, ਆਪਾਂ ਨੂੰ ਤਾਂ ਕੋਈ ਘਾਟਾ ਹੀ ਨਹੀਂ ਪਾਇਆ ਆਪਾਂ ਤਾਂ।
ਨਹੀਂ।
ਠੀਕ ਆ, ਵਾਧਾ ਹੀ ਕੀਤਾ ਕਰਮਾਂ ਨੇ।
ਹਾਂ, ਕਾਲੀਆਂ ਘੋੜੀਆਂ ਵੀ ਰੱਖਦੇ ਰਹੇ ਆ, ਲਾਲ ਵੀ ਰੱਖਦੇ ਰਹੇ ਪਹਿਲਾਂ।
ਠੀਕ ਹੈ।
ਆਹ ਨੁਕਰੇ ਤਾਂ ਮਗਰੋਂ ਚੱਲੇ ਆ, ਉਦੋਂ ਨੁਕਰੇ ਹੈ ਨਹੀਂ ਸੀ ਕਦੋਂ ਮੈਂ ਰੱਖਦਾ ਰਿਹਾ ਘੋੜੀਆਂ।
ਅੱਛਾ ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ। ਤੇ ਜਾਣੀ ਕਿ ਉਦੋਂ ਦਾ ਬੂਟਾ ਲੱਗਿਆ ਵਾ, ਹੁਣ ਪੂਰਾ ਜਾਣੀ ਕਿ ਦਰਖਤ ਬਣ ਗਿਆ।
ਹਾਂਜੀ ਹਾਂ। ਹਾਂਜੀ ਹਾਂ ਹਾਂ।
ਹਾਂਜੀ ਹਾਂ, ਫਲ ਦੇਣ ਲੱਗ ਗਿਆ ਬੂਟਾ
ਠੀਕ ਹੈ, ਹੁਣ ਤਾਂ ਬੋਹੜ ਹੀ ਬਣ ਗਿਆ ਕਹਿ ਸਕਦੇ ਆ।
ਹਾਂਜੀ ਹਾਂ।
ਬੋਹੜ ਬਣ ਗਿਆ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਫਲ ਦਿੰਦਾ ਗਾ।
ਹਾਂਜੀ ਹਾਂ, ਬਸ ਐਂ ਜੀ ਘਾਟਾ ਨਾ ਤਾਂ ਐਂ ਵੀ ਮਿਹਨਤ ਜਿਹੜਾ ਕਰਦਾ ਉਹਨੂੰ ਤਾਂ ਘਾਟਾ ਦਿੰਦੇ ਨਹੀਂ,
ਤੇ
ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਨਾ, ਮਿਹਨਤ ਨਾਲ ਹੀ ਹੈ ਸਾਰਾ ਕੁਝ। ਹਾਂ।
ਤੇ ਲਓ ਬਾਈ ਦੋਸਤੋ, ਇਹਨਾਂ ਦਾ ਪੁਰਾਣਾ ਤਜਰਬਾ 35 ਸਾਲ ਤੋਂ ਬਾਈ ਵਰਗੇ ਘੋੜੀਆਂ ਰੱਖਦੇ ਹੈਗੇ ਤੇ ਸ਼ੌਕੀਨ ਜਾਨਵਰ ਚੰਗੇ ਰੱਖਦੇ ਹੈਗੇ। ਆ ਕੇ ਤੁਸੀਂ ਦੋਹੇ ਵਛੇਰਿਆਂ ਚੋਂ ਜਿਹੜਾ ਪਸੰਦ ਆਉਂਦਾ ਗਾ ਉਹੀ ਖਰੀਦ ਸਕਦੇ ਆ। ਤੇ ਬਾਈ ਜੀ, ਆਪਣਾ ਇੱਕ ਵਾਰੀ ਪ੍ਰੋਪਰ ਐਡਰੈਸ ਜ਼ਰੂਰ ਦੱਸ ਦਿਓ ਜੀ।
ਮੇਰਾ ਨਾਮ ਗੁਰਦਾਸ ਸਿੰਘ ਹੈ ਜੀ, ਸਨ ਨਛੱਤਰ ਸਿੰਘ, ਪਿੰਡ ਨਈਆਂ ਵਾਲਾ, ਜ਼ਿਲ੍ਹਾ ਬਠਿੰਡਾ।
ਅੱਛਾ ਜੀ, ਠੀਕ ਹੈ ਜੀ,
ਨਈਆਂ ਵਾਲੇ ਪਿੰਡ ਆਪਣਾ ਦਾਣਾ ਮੰਡੀ ਕੋਲੇ ਘਰ ਆ ਜੀ, ਪੱਕਾ ਹੀ ਨਿਸ਼ਾਨੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਿਵੀਆਂ ਰੋਡ ਤੇ। ਹਾਂਜੀ।
ਤੇ ਫੋਨ ਨੰਬਰ ਜੀ?
94634 16018 ਜੀ।
ਠੀਕ ਆ। ਲਓ ਦੋਸਤੋ, ਆਪਾਂ ਵੀਡੀਓ ਦੇ ਵਿੱਚ ਵੀ ਨੰਬਰ ਲਾ ਦਿਆਂਗੇ ਤੇ ਕਰ ਲਿਓ ਬਾਈ ਨਾਲ ਸੰਪਰਕ। ਦੋਹੇ ਵਛੇਰੇ ਫੋਰ ਸੇਲ ਆ ਤੇ ਘੋੜੀਆਂ ਬਾਈ ਨੋਟ ਫੋਰ ਸੇਲ ਆ। ਘੋੜੀਆਂ ਲਈ ਕੋਈ ਵੀ ਵੀਰ ਨਾ ਤੰਗ ਕਰਿਓ ਬਾਈ ਵਰਗਿਆਂ ਨੂੰ। ਇਹ ਤਾਂ ਇੱਕ ਆਪਾਂ ਨਗੀਨੇ ਦਿਖਾਤੇ ਆਪਣੇ ਚੈਨਲ ਤੇ। ਮੈਂ ਬਾਈ ਨੂੰ ਆਖਿਆ ਵੀ ਤੇਰੀਆਂ ਘੋੜੀਆਂ ਦਿਖਾਉਣ ਵਾਲੀਆਂ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ। ਬਾਈ ਦਾ ਕਹਿੰਦਾ ਸੀ ਆਪਾਂ ਦਿਖਾਉਂਦੇ ਨਹੀਂ। ਮੈਂ ਕਿਹਾ ਕੋਈ ਚੱਕਰ ਨਹੀਂ ਗਾ, ਦਿਖਾ ਦਗੇ ਵੀ ਇੰਨੇ ਨਾਲ ਨਾਲੇ ਤਾਂ ਪਤਾ ਲੱਗ ਜਾਂਦਾ ਵਛੇਰੇ ਦੀ ਮਾਂ ਖੜੀ ਆ ਕਿ ਨਹੀਂ ਬਾਈ।
ਹਾਂਜੀ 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 ਹਾਂ, ਇਹ ਤਾਂ ਹੈਗਾ ਜੀ। ਇੰਨਾ
ਤੇ ਹੋਰ ਕੋਈ ਗੱਲਬਾਤ ਹੋਵੇ ਤਾਂ ਬਾਈ।
ਬਸ ਜੀ।
ਠੀਕ ਆ। ਲਓ ਬਾਈ ਮਿੱਤਰੋ, ਫਿਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਇੱਕ ਨਜ਼ਰ ਫੇਰ ਮਾਰ ਦਿੰਨਾ ਮੈਂ ਇੱਧਰ ਆਹ ਵਛੇਰਿਆਂ ਤੇ। ਬਾਡੀ ਬਣਤਰ ਦੇ ਖੁੱਲੇ ਡੁੱਲੇ ਆ ਗਏ। ਆ ਕੇ ਮਿੱਤਰੋ ਲੁੱਟ ਲਓ ਮੇਲਾ। ਧੰਨਵਾਦ ਦੋਸਤੋ, ਕਰ ਦਿਓ ਫਿਰ ਵੀਡੀਓ ਨੂੰ ਸ਼ੇਅਰ।